ਗਿੱਲਾ ਨਾੜ ਆ। ਅਜੇ ਉਹ ਜ਼ਮੀਨ ਕੱਚੀ ਸੀ, ਉਹ ਥਾਂ ਹੋ ਗਿਆ ਥੋੜਾ ਜਿਹਾ, ਪੱਕੇ ਥਾਂ ਡਿੱਗਦਾ ਕਿੰਨਾ ਖਲਾਰ ਪੈਣਾ।
ਲਾ ਲਓ ਆਹ ਘਰ ਲੱਗੇ ਕਿ ਘਰਾਂ ਤੇ ਡਿੱਗ ਪੈਂਦਾ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਨਾਮ ਮੇਰਾ ਗੁਰਸਾਹਿਬ ਸਿੰਘ ਆ, ਮੌਜੂਦਾ ਸਰਪੰਚ ਪਿੰਡ ਰਣਿਆਲੀ।
ਅੱਛਾ, ਠੀਕ।
ਇਹ ਸਵੇਰੇ 5 ਵਜੇ ਦੇ ਕਰੀਬ ਦੀ ਗੱਲ ਹੈ ਜਦੋਂ ਇਹ ਡਰੋਨ ਜਿਹੜਾ ਡਿੱਗਾ ਹੈ, ਬਲਾਸਟ ਹੋਇਆ। ਬਲਾਸਟ ਹੋਣ ਦੇ ਸਾਰ ਹੀ ਅੱਗ ਲੱਗ ਗਈ ਹੈ। ਇਹਨਾਂ ਦੀ ਵਿਹਲੀ ਜਗ੍ਹਾ ਕਰਕੇ ਕੋਈ ਨੁਕਸਾਨ ਨਹੀਂ ਹੋਇਆ। ਸਵੇਰ ਦਾ ਪ੍ਰਸ਼ਾਸਨ ਵੀ ਆਇਆ ਚੁੱਕਾ, ਮੀਡੀਆ ਵਾਲੇ ਵੀ ਆਏ ਆ, ਹੁਣ ਏਅਰ ਫੋਰਸ ਵਾਲੇ ਵੀ ਪਹੁੰਚ ਚੁੱਕੇ ਆ। ਉਹ ਜਾਂਚ ਕਰਨਗੇ ਕੀ ਹੋਇਆ ਹੈ। ਬਾਕੀ ਇੰਨਾ ਕਿ ਸਾਨੂੰ ਜੋ ਹੋਰ ਤੇ ਜ਼ਿਆਦਾ ਪਤਾ ਨਹੀਂ।